ਪੰਜਾਬੀ ਗਾਇਕ Simar Doraha ਦੀ ਇੱਕ ਨਵੀਂ ਵੀਡੀਓ ਵਾਇਰਲ ਹੋ ਰਹੀ ਹੈ। ਦੱਸਦੇ ਕਿ ਵੀਡੀਓ ਦੇ ਵਿੱਚ Simar Doraha ਨੂੰ ਪੁਲਿਸ ਹੱਥਕੜੀਆਂ ਲਾਉਂਦੇ ਹੋਏ ਨਜ਼ਰ ਆ ਰਹੀ ਹੈ। Simar Doraha ਦੀ ਇਹ ਵੀਡੀਓ ਦੇ ਵਿੱਚ ਗਾਣਾ ਵੀ ਸਿਮਰ ਦੋਰਾਹੇ ਦਾ ਹੀ ਲੱਗਾ ਹੋਇਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਦੀ ਪੁਸ਼ਟੀ nirpakh post ਦੇ ਵੱਲੋਂ ਨਹੀਂ ਕੀਤੀ ਜਾਂਦੀ, ਪਰ Simar Doraha ਦੀ ਇਸ ਵੀਡੀਓ ਦੇ ਵਿੱਚ Simar Doraha ਪੰਜਾਬੀ ਗਾਇਕ, ਪੁਲਿਸ ਵੀ ਨਜ਼ਰ ਆ ਰਹੀ ਹੈ, ਪੰਜਾਬੀ ਗਾਇਕ ਵੀ ਨਜ਼ਰ ਆ ਰਿਹਾ ਹੈ ਤੇ ਹੱਥਕੜੀਆਂ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ Simar Doraha ਕੁਝ ਬੋਲਦੇ ਹੋਏ ਨਜ਼ਰ ਆ ਰਹੇ ਨੇ, ਪਰ ਗਾਣਾ ਲੱਗਾ ਹੋਇਆ ਕੁਝ ਵੀ ਕਲੀਅਰ ਨਹੀਂ ਕਿਹਾ ਜਾ ਸਕਦਾ ਕਿ ਇਸ ਵੀਡੀਓ ਦੇ ਵਿੱਚ ਸਿਮਰ ਕੀ ਕੁਝ ਬੋਲ ਰਿਹਾ, ਪਰ ਇਹ ਵੀਡੀਓ ਜੋ ਹੈ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ। ਇਸ ਦੀ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸ਼ਾਇਦ ਇਹ ਵੀਡੀਓ ਕਿਸੇ ਸ਼ੂਟ ਦੀ ਹੋ ਸਕਦੀ ਹੈ ਜਾਂ ਇਹ ਵੀਡੀਓ ਹੁਣ ਦੀ ਹੈ, ਤਾਜ਼ਾ ਵੀਡੀਓ ਹੈ ਜਾਂ ਵੀਡੀਓ ਪਹਿਲਾਂ ਦੀ ਹੈ, ਇਸ ਦੇ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇਹ ਜੋ ਵੀਡੀਓ ਹੈ ਇਹ ਗ੍ਰਿਫਤਾਰੀ ਤੋਂ ਵਾਇਰਲ ਹੋ ਰਹੀ ਹੈ ਕਿ Simar Doraha ਦੀ ਗ੍ਰਿਫਤਾਰੀ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਹਰ ਪਲੇਟਫਾਰਮ ਤੇ ਇਸ ਵੇਲੇ ਇਹ ਵੀਡੀਓ ਕਾਫੀ ਜ਼ਿਆਦਾ ਟ੍ਰੈਂਡ ਹੋ ਰਹੀ ਹੈ, ਵੀਡੀਓ ਵਾਇਰਲ ਵੀ ਹੋ ਰਹੀ ਹੈ। ਪਰ ਸਿਮਰ ਦੋਰਾਹੇ ਦੀ ਇਹ ਜੋ ਵੀਡੀਓ ਹੈ, ਵੀਡੀਓ ਜਿੱਦਾਂ ਹੀ ਸੋਸ਼ਲ ਮੀਡੀਆ ਤੇ ਆਉਂਦੀ ਹੈ, ਸੈਂਟਰ ਦੇ ਵਿੱਚ ਵੀਡੀਓ ਦੇ Simar Doraha ਲਿਖਿਆ ਹੁੰਦਾ ਹੈ, ਤਾਂ ਇਹ ਵੀਡੀਓ ਹਰ ਪਾਸੇ ਫੈਲਣੀ ਸ਼ੁਰੂ ਹੋ ਜਾਂਦੀ ਹੈ। ਵੀਡੀਓ ਦੇ ਵਿੱਚ ਪੁਲਿਸ Simar Doraha ਨੂੰ ਅਰੈਸਟ ਕਰਦੇ ਹੋਈ, ਗ੍ਰਿਫਤਾਰ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਇਸ ਦੀ ਹੱਲੇ ਤੱਕ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਹ ਕਿਸੇ ਸ਼ੂਟ ਦੀ ਵੀਡੀਓ ਹੈ, ਪੁਰਾਣੀ ਵੀਡੀਓ ਹੈ ਜਾਂ ਹੁਣ ਦੀ ਵੀਡੀਓ ਹੈ, ਕਿਉਂਕਿ ਇਸ ਦੇ ਵਿੱਚ ਜੋ ਗੱਲਬਾਤ ਹੋ ਰਹੀ ਹੈ ਉਹ ਵੀ ਕਲੀਅਰ ਨਹੀਂ ਸੁਣਾਈ ਦੇ ਰਿਹਾ ਕਿ ਵੀਡੀਓ ਦੇ ਵਿੱਚ ਆਖਰ Simar Doraha ਬੋਲ ਕੀ ਰਿਹਾ। ਪਰ Simar Doraha ਦੀ ਗ੍ਰਿਫਤਾਰੀ ਦੀ ਇਹ ਵੀਡੀਓ ਲਗਾਤਾਰ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪੰਜਾਬੀ ਗਾਇਕ Simar Doraha ਦੀ ਇੱਕ ਨਵੀਂ ਵੀਡੀਓ ਵਾਇਰਲ ਹੋ ਰਹੀ ਹੈ। ਦੱਸਦੇ ਕਿ ਵੀਡੀਓ ਦੇ ਵਿੱਚ Simar Doraha ਨੂੰ ਪੁਲਿਸ ਹੱਥਕੜੀਆਂ ਲਾਉਂਦੇ ਹੋਏ ਨਜ਼ਰ ਆ ਰਹੀ ਹੈ। Simar Doraha ਦੀ ਇਹ ਵੀਡੀਓ ਦੇ ਵਿੱਚ ਗਾਣਾ ਵੀ ਸਿਮਰ ਦੋਰਾਹੇ ਦਾ ਹੀ ਲੱਗਾ ਹੋਇਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ। ਹਾਲਾਂਕਿ ਇਸ ਦੀ ਪੁਸ਼ਟੀ nirpakh post ਦੇ ਵੱਲੋਂ ਨਹੀਂ ਕੀਤੀ ਜਾਂਦੀ, ਪਰ Simar Doraha ਦੀ ਇਸ ਵੀਡੀਓ ਦੇ ਵਿੱਚ Simar Doraha ਪੰਜਾਬੀ ਗਾਇਕ, ਪੁਲਿਸ ਵੀ ਨਜ਼ਰ ਆ ਰਹੀ ਹੈ, ਪੰਜਾਬੀ ਗਾਇਕ ਵੀ ਨਜ਼ਰ ਆ ਰਿਹਾ ਹੈ ਤੇ ਹੱਥਕੜੀਆਂ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ Simar Doraha ਕੁਝ ਬੋਲਦੇ ਹੋਏ ਨਜ਼ਰ ਆ ਰਹੇ ਨੇ, ਪਰ ਗਾਣਾ ਲੱਗਾ ਹੋਇਆ ਕੁਝ ਵੀ ਕਲੀਅਰ ਨਹੀਂ ਕਿਹਾ ਜਾ ਸਕਦਾ ਕਿ ਇਸ ਵੀਡੀਓ ਦੇ ਵਿੱਚ ਸਿਮਰ ਕੀ ਕੁਝ ਬੋਲ ਰਿਹਾ, ਪਰ ਇਹ ਵੀਡੀਓ ਜੋ ਹੈ ਕਾਫੀ ਜ਼ਿਆਦਾ ਇਸ ਵੇਲੇ ਵਾਇਰਲ ਹੋ ਰਹੀ ਹੈ। ਇਸ ਦੀ ਵੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਸ਼ਾਇਦ ਇਹ ਵੀਡੀਓ ਕਿਸੇ ਸ਼ੂਟ ਦੀ ਹੋ ਸਕਦੀ ਹੈ ਜਾਂ ਇਹ ਵੀਡੀਓ ਹੁਣ ਦੀ ਹੈ, ਤਾਜ਼ਾ ਵੀਡੀਓ ਹੈ ਜਾਂ ਵੀਡੀਓ ਪਹਿਲਾਂ ਦੀ ਹੈ, ਇਸ ਦੇ ਬਾਰੇ ਵੀ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇਹ ਜੋ ਵੀਡੀਓ ਹੈ ਇਹ ਗ੍ਰਿਫਤਾਰੀ ਤੋਂ ਵਾਇਰਲ ਹੋ ਰਹੀ ਹੈ ਕਿ Simar Doraha ਦੀ ਗ੍ਰਿਫਤਾਰੀ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਹਰ ਪਲੇਟਫਾਰਮ ਤੇ ਇਸ ਵੇਲੇ ਇਹ ਵੀਡੀਓ ਕਾਫੀ ਜ਼ਿਆਦਾ ਟ੍ਰੈਂਡ ਹੋ ਰਹੀ ਹੈ, ਵੀਡੀਓ ਵਾਇਰਲ ਵੀ ਹੋ ਰਹੀ ਹੈ। ਪਰ ਸਿਮਰ ਦੋਰਾਹੇ ਦੀ ਇਹ ਜੋ ਵੀਡੀਓ ਹੈ, ਵੀਡੀਓ ਜਿੱਦਾਂ ਹੀ ਸੋਸ਼ਲ ਮੀਡੀਆ ਤੇ ਆਉਂਦੀ ਹੈ, ਸੈਂਟਰ ਦੇ ਵਿੱਚ ਵੀਡੀਓ ਦੇ Simar Doraha ਲਿਖਿਆ ਹੁੰਦਾ ਹੈ, ਤਾਂ ਇਹ ਵੀਡੀਓ ਹਰ ਪਾਸੇ ਫੈਲਣੀ ਸ਼ੁਰੂ ਹੋ ਜਾਂਦੀ ਹੈ। ਵੀਡੀਓ ਦੇ ਵਿੱਚ ਪੁਲਿਸ Simar Doraha ਨੂੰ ਅਰੈਸਟ ਕਰਦੇ ਹੋਈ, ਗ੍ਰਿਫਤਾਰ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਇਸ ਦੀ ਹੱਲੇ ਤੱਕ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਇਹ ਕਿਸੇ ਸ਼ੂਟ ਦੀ ਵੀਡੀਓ ਹੈ, ਪੁਰਾਣੀ ਵੀਡੀਓ ਹੈ ਜਾਂ ਹੁਣ ਦੀ ਵੀਡੀਓ ਹੈ, ਕਿਉਂਕਿ ਇਸ ਦੇ ਵਿੱਚ ਜੋ ਗੱਲਬਾਤ ਹੋ ਰਹੀ ਹੈ ਉਹ ਵੀ ਕਲੀਅਰ ਨਹੀਂ ਸੁਣਾਈ ਦੇ ਰਿਹਾ ਕਿ ਵੀਡੀਓ ਦੇ ਵਿੱਚ ਆਖਰ Simar Doraha ਬੋਲ ਕੀ ਰਿਹਾ। ਪਰ Simar Doraha ਦੀ ਗ੍ਰਿਫਤਾਰੀ ਦੀ ਇਹ ਵੀਡੀਓ ਲਗਾਤਾਰ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।